ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਤੇ ਅੱਜ ਪਹੁੰਚੇ ਹਾਂ ਦੋਸਤੋ ਰਾਮਪੁਰਾਫੂਲ ਮੰਡੀ 1 ਤਰੀਕ ਨੂੰ 12ਵਾਂ ਮਹੀਨਾ 2024 ਦੇ ਵਿੱਚ। ਤੇ ਇੱਥੇ ਮੱਝਾਂ ਦੀ ਭਰਮਾਰ ਬਹੁਤ ਜ਼ਿਆਦੀ ਦੇਖ ਸਕਦੇ ਤੁਸੀਂ, ਮੰਡੀ ਮੱਝਾਂ ਨਾਲ ਫੁੱਲ ਭਰੀ ਹੋਈ ਆ ਤੇ ਸਾਹਿਬ ਦੀ ਕਿਰਪਾ ਨਾਲ। ਤੇ ਇੱਕ ਰਿਕੁਐਸਟ ਬੇਨਤੀ ਤੁਹਾਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਿਹਾ ਕਰੇ, ਕਿਉਂਕਿ ਹੁਣ ਆਪਾਂ ਹਰ ਮੰਡੀ ਦੀ ਵੀਡੀਓ ਪਾਇਆ ਕਰਨੀ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜੇ ਵੀਰ ਭਰਾ ਨੇ ਕੋਈ ਡੰਗਰ ਮਾਲ ਲੈਣਾ ਹੋਵੇ ਉਹਦੇ ਤੱਕ ਵੀਡੀਓ ਪਹੁੰਚ ਜਾਇਆ ਕਰੇ। ਤੇ ਜੇ ਕਿਤੇ ਗਲਤੀ ਵੀ ਹੋਵੇ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਆਹ ਗੱਲ ਗਲਤ ਬੋਲੀ ਗਈ ਜਾਂ ਕਿੱਦਾਂ ਵੀ ਆ। ਬਾਈ ਡੰਗਰ ਦੀ ਜੇ ਵਧੀਆ ਵਧੀਆ ਡੰਗਰ ਦੀ ਜੇ ਤਾਰੀਫ ਕਰਦੇ ਸੋਹਣਾ ਲੱਗਦਾ ਕਰੇ ਤਾਂ, ਪਰ ਅਸੀਂ ਨਾਲੇ ਵੀ ਕਹਿੰਦੇ ਵੀ ਸਾਡਾ ਫਰਜ਼ ਆ ਜੋ ਤੁਹਾਨੂੰ ਦਿਖਾਉਣਾ ਤੇ ਤੁਸੀਂ ਲੈਣਾ ਆਪਣਾ ਤਿੱਪ ਕੇ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਫਿਰ ਲਓ। ਤੁਸੀਂ ਪੈਸੇ ਲੈਣੇ ਦੇਣੇ ਆ, ਅਗਲੇ ਤੁਹਾਨੂੰ ਪਸ਼ੂ ਦੇਣਾ। ਦੋਵਾਂ ਤੇ ਰਾਹ ਮੰਨ ਲਓ ਵੀ ਰਾਜੀ ਹੋਣ ਡੰਗਰ ਦੇ ਸੌਦੇ ਦੇ ਵਿੱਚ ਵੀ ਵਧੀਆ ਹੋਵੇ, ਵੀ ਚੋਇਆ ਵੀ ਹੋਵੇ ਤੇ ਪਿਆ ਤਸੱਲੀ ਹੋਵੇ, ਤੇ ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਹੋਣਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਕਰਿਆ ਕਰੋ। ਧੰਨਵਾਦ, ਮਿਲਦੇ ਆ ਵੀਡੀਓ 'ਚ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਕਰੋ ਖੋਲਿਓ ਮਾੜੀ। ਹਾਂਜੀ, ਕਰੋ ਚੈੱਕ, ਪਿੱਠ ਪੁੜਾ ਤੇ ਕੱਦ ਕਾਠ। ਕੱਦ ਇੱਕ ਰਾ ਬਾਈ ਮਾੜਾ ਲੱਗ ਹੋਈ। ਖੜ ਜੀ, ਖੜ ਜੀ। ਆ ਕੱਦ ਦੇਖੋ, ਚੈੱਕ ਕਰੋ। ਤੇ ਬਾਈ ਦਾ 6 ਫੁੱਟ ਦੇ ਲਾਗੇ ਕੱਦ ਆ, 5 ਫੁੱਟ 9-10 ਲਾਇਓ ਜੀ ਇਹਨੂੰ, 9-10 ਇੰਚ ਹੋਊ। ਤੇ ਬੇਲ ਵੇਖੋ ਤੁਸੀਂ ਕਿੰਨੀ ਸੋਹਣੀ ਆ, ਨਿੱਕੀ ਵੱਖੀ ਦੀ ਮੱਝ ਆ। ਤੇ ਅਡਰ ਕੁਆਲਿਟੀ ਤੇ ਪਿੱਛਾ ਚੈੱਕ ਕਰ ਸਕਦੇ ਹੋ। ਲਾਇਓ ਬਾਈ, ਪਿੱਠ ਪੂੜਾ ਬਹੁਤ ਸੋਹਣਾ ਝੋਟੀ ਦਾ। ਹਾਂ ਲਾਇਓ, ਚੰਗੀ ਵੀਰ ਹੋਣਾ ਸਾਂਭੀ ਆ ਸ਼ੌਂਕ ਨਾਲ, ਸਿੰਗ ਖੁੱਲਾ ਤੇ ਬਾਕੀ ਹੋਰ ਕੋਈ ਸ਼ੱਕ ਨਹੀਂ ਗਾ ਮਾਸਾ। ਜੇ ਅਡਰ ਦੀ ਗੱਲ ਗਿਣੋ, ਥਣ ਦੀ ਗੱਲ ਗਿਣੋ ਤੇ ਬਹੁਤ ਸੋਹਣਾ ਲੱਗਾ। ਤੁਹਾਨੂੰ ਥਣ ਵਿਖਾਉਣੇ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਬਹੁਤ ਸੋਹਣੀ ਝੋਟੀ ਆ ਤੇ ਕਿਸੇ ਗੱਲੋਂ ਘੁੱਸੀ ਨਹੀਂ ਗੀ, ਟਾਈਟ ਅਡਰ ਕੁਆਲਿਟੀ ਆ। ਉਲਟ ਬਹਿਣੀ ਵਾਲੇ ਪਾਸੇ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ? ਮੂੰਹੋਂ ਕਿੱਦਾਂ ਜੀ? ਦੋ ਦੰਦ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
15 ਦਿਨ ਹੋ ਗਏ ਜੀ।
ਦੁੱਧ ਤੇ ਪ੍ਰੋਪਰ ਆ ਗਈ। ਕਿੰਨਾ ਜਿਹੜਾ ਆਪਾਂ ਚਵਾ ਸਕਦੇ ਆ?
12 ਕਿਲੋ ਤਿਆਰ ਹੈ ਜੀ।
ਐ ਮਿੰਤੀ ਵਾਲਾ। ਠੀਕ ਹੈ, ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ 1,40,000 ਹੈ ਜੀ।
ਦੇਣ ਲੈਣ?
ਸਾਮੀ ਦਾ ਦੇਵਾਂਗੇ ਬੜਾ ਮੋਟਾ ਹੋਈ ਜਾਂਦਾ।
ਠੀਕ ਹੈ, ਨੰਬਰ ਦੱਸ ਦਿਓ।
94651 37701।
ਹਾਂਜੀ। ਠੀਕ ਹੈ। ਲਓ ਦੋਸਤੋ, ਬੂਰੀ ਮੱਝ ਕਰੋ ਚੈੱਕ, ਬਟਨ ਵਾਲੀ ਮੱਝ ਜਿਹਨੂੰ ਕਹਿੰਦੇ ਆ। ਕਿਆ ਕੱਦ ਕਾਠ ਹੈ ਤੇ ਕਿਆ ਬੇਲ ਆ ਤੇ ਕਿਆ ਵਜਨ ਵੱਟਾ ਹੈ। ਬਹੁਤ ਸੋਹਣੀ ਮੱਝ, ਚੰਗਾ ਸੋਹਣਾ ਪਿੱਠ ਪੂੜਾ, ਚੰਗਾ ਸੋਹਣਾ ਅਡਰ ਕੁਆਲਿਟੀ। ਲਿਓ ਜੀ, ਲੈ। ਬਹੁਤ ਸੋਹਣੀ ਮੱਝ ਹੈ ਜੀ। ਇਹਨੂੰ ਬਟਨ ਵਾਲੀ ਜਿਹਨੂੰ ਕਹਿੰਦੇ ਨਾ, ਬਟਨ ਵਾਲੀ ਉਹ ਆ ਜੀ। ਚੈੱਕ ਕਰੋ, ਆ ਦੋ ਬਟਨ ਸਾਡੇ ਉਧਰ ਇਹਨੂੰ ਬਟਨਾਂ ਦੇ ਵੇਖਿਓ ਮੜਾ। ਤੇ ਥਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਬਾਕੀ ਭਾਊ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਰਿਕਾਰਡ ਆ ਤੇ ਕੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 6 ਦਿਨ ਹੋ ਗਏ ਜੀ।
ਦੁੱਧ ਤੇ ਆ ਗਈ?
ਨਾ ਦੁੱਧ ਤੇ, ਹਾਂ ਦੁੱਧ ਦੇਊਗੀ 16 17 ਕਿਲੋ ਜੀ।
ਹੁਣ ਕਿੰਨਾ ਚੱਲਣ ਦਿਆ ਟਾਈਮ?
ਹੁਣ ਇਹ ਥੱਲੇ 12 13 ਕਿਲੋ ਦੁੱਧ ਆ ਜੀ।
ਆਹ ਵੇ ਤੇ ਵਾਜੂ 6-7 ਦਿਨ ਤਾਂ ਹੋ ਗਏ। ਤੇ ਕੀ ਡਿਮਾਂਡ ਕਰਦੇ ਹੋ?
ਇਹਦਾ 1.70 ਮੰਗਦੇ ਆ ਜੀ।
ਦੇਣ ਲੈਣ?
ਦੇਣ ਲੈਣ ਮਾਨ ਤਾਨ ਕਰ ਦਿਆਂਗੇ ਜੀ।
ਨੰਬਰ ਦੱਸ ਦਿਓ ਜੀ।
94650 85631।
ਹਾਂਜੀ। ਠੀਕ ਹੈ ਜੀ। ਲਓ ਬਾਈ, ਬਹੁਤ ਸੋਹਣੀ ਮੱਝ ਆ, ਕੋਈ ਸ਼ੱਕ ਸ਼ੁਦਾ ਨਹੀਂਗਾ। ਜਿਹੜੇ ਬਾਈ ਨੂੰ ਪਸੰਦ ਹੋਏ ਬਾਈ ਨਾਲ ਸੰਪਰਕ ਕਰ ਲਿਓ। ਤੇ ਅਡਰ ਕੁਆਲਿਟੀ ਬਾਈ ਦੇਖੋ ਤੁਸੀਂ ਫੇਰ, ਬਹੁਤ ਸ਼ਾਨਦਾਰ ਅਡਰ ਕੁਆਲਿਟੀ।
ਮੂੰਹੋਂ ਛਿੱਗੀ ਆ ਜੀ।
ਮੂੰਹੋਂ ਵੀ ਛਿੱਗੀ ਆ। ਲਓ ਦੋਸਤੋ, ਸਿੰਗ ਥੋੜਾ ਜਿਹਾ ਖੁੱਲਾ ਕਰਕੇ ਲੱਗਦਾ, ਬਾਕੀ ਕਿਸੇ ਗੱਲੋਂ ਘੁੱਸੀ ਨਹੀਂ ਮੱਝ, ਕੋਈ ਸ਼ੱਕ ਨਹੀਂਗਾ। ਚੰਗੀ ਸੰਭੀ, ਚੰਗਾ ਪਿੱਠ ਪੁੜਾ ਤੇ ਆਪਦੀ ਤਸੱਲੀ ਚੋ ਕੇ ਕਰੋ ਤੁਸੀਂ, ਕਿਉਂਕਿ ਅਗਲਾ ਤੁਹਾਡੇ ਤੋਂ ਤਸੱਲੀ ਨਾਲ ਪੈਸੇ ਲੈਣੇ, ਤੁਸੀਂ ਤਸੱਲੀ ਨਾਲ ਡੰਗਰ ਲੈਣਾ।
ਭੁੱਲਰ ਡੈਰੀ।
ਫਾਰਮ ਕਾਲੀਆ ਮੋਹਰਾ ਨਸਲ ਦੇ ਵਿੱਚ ਝੋਟੀ ਦੋਸਤੋ, ਤੇ ਵੀ ਸ਼ੇਪ ਦੇ ਚੈੱਕ ਕਰੋ ਤੁਸੀਂ, ਬਿਲਕੁਲ ਬੱਚੀ ਜੀ ਹੈ ਤੇ ਕੱਦ ਕਾਠ ਬਹੁਤ ਸੋਹਣਾ। ਡੱਕੀ ਬਾਈ, ਬਾਈ ਦਾ ਕੱਦ ਦੇਖ ਲਓ ਤੇ ਝੋਟੀ ਦਾ ਕੱਦ ਤੇ ਸਿੰਗ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ। ਪਤਲੇ ਚੰਮ ਦੀ ਝੋਟੀ ਆ, ਅਜੇ ਬੰਨ ਵਾਲੀ, ਪਿੱਠ ਪੁੜਾ ਬਹੁਤ ਸੋਹਣਾ ਝੋਟੀ ਦਾ। ਤੇ ਅਡਰ ਕੁਆਲਿਟੀ ਤੁਹਾਨੂੰ ਜਿਹੜੀ ਉਹ ਵੀ ਤੁਹਾਨੂੰ ਜੱਜ ਕਰਕੇ ਚੈੱਕ ਕਰਕੇ ਦਿਖਾਉਣੇ ਆ। ਪਿੱਛੋਂ ਦੇਖ ਸਕਦੇ ਹੋ ਤੁਸੀਂ ਅਡਰ ਕੁਆਲਿਟੀ ਤੇ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰੋ। ਬਾਕੀ ਬਾਈ ਤੋਂ ਪੁੱਛਦੇ ਆ, ਮੂੰਹੋਂ ਮੈਨੂੰ ਲੱਗਦਾ ਖੀਰੀ ਹੋਊਗੀ ਤੇ ਬਾਈ ਨਾਲ ਕਰਦੇ ਆ ਗੱਲ ਵੀ ਕਿੱਦਾਂ ਤੇ ਕੀ ਰਿਕਾਰਡ ਹੈ, ਕਿੰਨਾ ਚਿਰ ਹੋ ਗਿਆ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਵੀਰ ਜੀ? ਕਿੱਦਾਂ ਜੀ, ਇਹ ਕਿੰਨੇ ਚਿਰ ਦੀ ਹੈ ਪਹਿਲਾਂ ਇਹ ਦੱਸੋ।
ਇਹ ਤੋਕੜਾ ਬਈ ਯਾਰ, ਡੇਢ ਮਹੀਨੇ ਸੂਈ ਵੀ ਹੈ।
ਤੋਕੜ ਹੈ ਡੇਢ ਮਹੀਨੇ ਦੀ। ਉਤਰਾ ਉਮਰ ਕਿੰਨੀ ਇਹ ਦੱਸੋ।
ਉਮਰ ਤਾਂ ਇਹ ਦੁੱਗੀ ਆ ਜੀ।
ਦੁੱਗੀ ਆ, ਉਮਰ ਦੁੱਗੀ ਆ, ਡੇਢ ਮਹੀਨਾ ਸੂਈ ਨੂੰ ਹੋ ਗਿਆ। ਤੇ ਫਲ ਹੈਗਾ ਮੈਂ ਫਲ?
ਹਾਂ, ਬੱਚਾ ਉਹ ਹੈ ਨਾਲ।
ਅੱਛਾ, ਉਹ ਬੱਚਾ ਹੈ, ਕੱਟੀ ਆ, ਕੱਟੀ ਮਗਰ ਦੋਸਤੋ, ਉਹ ਕੱਟੀ ਹੈ ਨਾਲ ਤੇ ਡੇਢ ਮਹੀਨਾ ਸੂਈ ਨੂੰ ਹੋਇਆ। ਕਿੰਨਾ ਦੁੱਧ ਤਿਆਰ ਆ ਜੀ?
10 ਲੀਟਰ।
ਐ ਮਿਣਵਾ ਅਜੇ ਨਵੇਂ ਨਵੇਂ ਪਾਸੇ ਵਾਲੇ ਬੰਨੇ ਨਹੀਂ ਹੋਈ?
ਹੈ।
ਨਵੀਂ ਤਾਂ ਨਹੀਂ ਹੋਈ ਅਜੇ?
ਨਹੀਂ, ਨਵੀਂ ਨਹੀਂ ਹੋਈ।
ਠੀਕ ਹੈ, ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦਾ 75,000 ਮੰਗਦੇ।
75,000 ਦੇ ਲੈਣ?
ਉਹ ਮੌਕੇ ਤੇ ਕਰ ਦਾਂਗੇ।
ਚਲੋ ਨੰਬਰ ਦੱਸ ਦਿਓ।
98887 87994।
ਹਾਂਜੀ। ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਕਰੋ ਚੈੱਕ। ਹਾਈਟ ਮੀਡੀਅਮ, ਚੰਗੀ ਲੈਂਥ ਤੇ ਚੰਗੀ ਰਾਜੀ ਤੇ ਚੰਗਾ ਪਿੱਠ ਪੂੜਾ, ਟੁੱਕੀ ਮੱਝ ਆ, ਚੈੱਕ ਕਰ ਸਕਦੇ ਹੋ ਤੁਸੀਂ। ਸ਼ਾਨਦਾਰ। ਲਾਇਓ ਜੀ, ਲਾਇਓ ਭਾਊ ਜੀ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਜੈਡ ਬਲੈਕ ਫੇਸ ਕੁਆਲਿਟੀ ਆ ਤੇ ਮੋਟਾ ਸਿੰਗ ਆ ਤੇ ਹੈ ਗੋਲ ਆ ਤੇ ਬਲੈਕ ਅੱਖ, ਪਤਲੀ ਬੂਥੀ, ਛੋਟੀ ਵੱਖੀ ਦੀ ਮੱਝ ਇਹ ਵੀ। ਅਡਰ ਕੁਆਲਿਟੀ ਫੇਰ ਦੇਖ ਸਕਦੇ ਹੋ ਤੁਸੀਂ ਤੇ ਥਣ ਵੇਖ ਸਕਦੇ ਬਹਿਣੀ ਵਾਲੇ ਪਾਸੇ। ਤੇ ਬਾਕੀ ਭਾਊ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ। ਪਤਲੇ ਚੰਮ ਦੀ ਮੱਝ ਆ ਤੇ ਚੰਗੀ ਸੋਹਣੀ। ਤੁਸੀਂ ਕਰਨੀ ਭਾਊ? ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਜੀ?
ਹਾਂ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਕਿੰਨਵੇਂ ਸੂਏ ਦੀ ਹੈ ਜੀ
ਤੀਜੇ ਸੂਏ ਸੂ।
ਤੇ ਕਿੰਨੇ ਦਿਨ ਬਾਕੀ ਹੈ ਜੀ?
ਬਾਕੀ ਤਾਂ 5-4 ਦਿਨ ਹੀ ਰਹਿੰਦੇ ਆ ਜੀ।
ਬਾਂਜੂ ਉਹਨੇ ਦਿਨ।
ਹਾਂ,
ਦੂਜੇ ਸੂਏ ਦਾ ਕੀ ਰਿਕਾਰਡ ਇਹਦਾ?
ਦੂਜੇ ਸੂਏ ਦਾ 14 ਕਿਲੋ ਦੁੱਧ।
ਐਰਕਾ 14 ਤੋਂ ਪਲੱਸ ਜਾਊ ਫਿਰ।
ਹਾਂ,
ਯਾਰ ਰਾਜੀ ਉਤਰਾ ਸੋਹਣੀ ਮੱਝ। ਤੇ ਕਿੰਨੇ ਪੈਸੇ ਮੰਗਦੇ ਜੋ ਦੇਣ ਲੈਣ?
2 ਲੱਖ। ਬਸ 30 ਤੂੰ ਦੀ ਦੇ ਦਾਂਗੇ।
ਨੰਬਰ ਦੱਸ ਦਿਓ।
ਹੈਂ?
ਨੰਬਰ ਦੱਸ।
ਫੋਨ ਨੰਬਰ ਲਿਖਾ 86।
99152 ਜੀ 43272।
ਹਾਂਜੀ ਠੀਕ ਹੈ। ਇਹ ਕਿਹੜਾ ਖੋਲੀ ਆਇਓ ਨਾ, ਵੇਖੇ ਨਾ ਦੱਸੀ ਆਇਓ। ਆ ਖੋਲਣੀ ਪੈਣੀ। ਲਓ ਦੋਸਤੋ, ਤਾਜੀ ਸੂਈ ਆ, ਅਡਰ ਕੁਆਲਿਟੀ ਚੈੱਕ ਕਰੋ ਤੁਸੀਂ ਪਹਿਲਾਂ। ਕਿੰਨਾ ਚਿਰ ਹੋ ਗਿਆ ਸੂਈ ਨੂੰ ਅਜੇ?
ਰਾਤ ਹੀ ਸੂਈ 1 ਵਜੇ ਜੀ,
ਅਜੇ ਰਾਤ ਹੀ ਸੂਈ ਆ, ਉਹ ਸੱਜਰ ਲੱਗਣ ਦੀ।
30 ਤਰੀਕ ਨੂੰ ਸੂਈ ਰਾਤ।
ਤੇ ਥਣ ਦੀ ਕੁਆਲਿਟੀ ਤੇ ਨਾੜਾਂ ਦੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਆ ਤੇ ਬਹੁਤ ਸੋਹਣੀ, ਜਿਸ ਤਰ੍ਹਾਂ ਗਾਂ ਦਾ ਹਵਾਨਾ ਹੁੰਦਾ ਨਾ ਟਾਈਟ, ਉਦਾਂ ਦਾ। ਤੋਰਿਓ ਮਾੜੀ ਜੀ। ਤੇ ਚਾਦਰ ਨਾਲ ਠੰਡ ਦਾ ਕਰਕੇ ਤਾਂ ਨਹੀਂ ਲਈ। ਫੇਸ ਕੁਆਲਿਟੀ ਵੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਵੀ ਸ਼ੇਪ ਦੇ ਵਿੱਚ ਝੋਟੀ ਇਹ ਵੀ, ਪਿੱਛੋਂ ਚੌੜੀ ਅੱਗੋਂ ਭਾਰੀ। ਲਾਇਓ ਜੀ ਇਹਨੂੰ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਜੈਡ ਬਲੈਕ ਬਿਲਕੁਲ, ਥੋੜਾ ਖੁੱਲਾ ਸਿੰਗ, ਪਤਲਾ ਫੇਸ ਆ ਤੇ ਚੰਗੀ ਸੀਲ ਸਾਊ ਲੱਗਦੀ ਆ। ਆਮ ਡੰਗਰ ਨਹੀਂ ਤੇ ਕਈ ਖਰਾਬ ਕਰਦੇ ਆ। ਤੇ ਬਾਈ ਨੇ ਰੱਸਾ ਸੁੱਟਦਾ ਉਤਰੇ ਖਲੋ ਗਈ। ਤੇ ਬਾਈ ਨੂੰ ਪੁੱਛਦੇ ਵੀ ਕੀ ਰਿਕਾਰਡ ਆ ਪਹਿਲੇ ਸੂਏ ਦਾ ਜਾਂ ਹੁਣ ਕਿੰਨਾ ਚਿਰ ਹੋ ਗਿਆ ਸੂਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ। ਹਾਂ ਜੀ, ਵਧੀਆ ਵਧੀਆ ਵਧੀਆ।
ਇਹ ਰਾਤ ਦੀ ਸੂਈ ਆ?
ਹਾਂ, ਰਾਤ ਸੂਈ 1 ਵਜੇ ਜੀ।
ਠੀਕ ਹੈ। ਹੁਣ ਤਾਂ ਵੀ ਪਹਿਲਾ ਰਿਕਾਰਡ ਦੱਸੋ ਕੀ ਇਹਦਾ।
ਪਹਿਲਾ ਜੀ, ਪਹਿਲੇ ਸੂਏ 14 ਕਿਲੋ ਵਾਲਾ ਦਿੱਤਾ ਇਹਨੇ ਜੀ ਦੁੱਧ ਦਿੱਤਾ ਪਹਿਲਾ ਸੂਆ, ਤੇ ਹੁਣ ਹੈਗੀ ਆ 16 ਕਿਲੋ ਦੀ ਮੇਟ ਇਹਦੀ।
ਅੱਛਾ, ਹਾਂ, 16 ਕਿਲੋ ਦੀ ਆ।
ਹਾਂਜੀ ਹਾਂ ਹਾਂ ਹਾਂ, ਬਸ ਊਂ ਵੀ ਵਧੀਆ, ਸੀਲ ਠੰਡੀ ਪੂਰੀ ਵਧੀਆ, ਚੋਣ ਚਾਣ ਇੱਕ ਨੰਬਰ ਆ।
ਮੌਸਮ ਦੇ ਹਿਸਾਬ ਨਾਲ ਹੁਣ ਗਾੜੀ ਦੁੱਧ ਵੀ ਆ ਜਾਣਾ। ਠੀਕ ਨੋਤਰਾਂ ਲੱਗਣ ਦੀ, ਨਹੀਂ ਤੇ ਡੰਗਰ ਖੜਦਾ ਕਿੱਥੇ ਆ।
ਹਾਂ ਹਾਂ, ਠੰਡੀ ਪੂਰੀ ਆ।
ਤੇ ਕੀ ਡਿਮਾਂਡ ਕਰਦੇ ਜੋ
ਮੁੱਲ 160 ਕਰਦੇ ਜੀ, 140 ਦੇ ਦੇ।
ਦੇਣ ਲੈਣ? ਨੰਬਰ ਦੱਸ ਦਿਓ।
62805 39025।
ਠੀਕ ਹੈ
62805 39025।
ਦੋਸਤੋ, ਬਹੁਤ ਸ਼ਾਨਦਾਰ ਤੇ ਸੋਹਣੀ ਝੋਟੀ, ਥਣ ਬੇਕਮਾਲ ਲੱਗਾ ਜੀ। ਇੱਕ ਤਾਂ ਇੰਨੀ ਸਪੇਸ ਨਹੀਂ ਛੇਤੀ ਮਿਲਦੀ ਤੇ ਥਣ ਵੀ ਕੋਈ ਵੱਧ ਘੱਟ, ਚਾਰੇ ਮਗਰਲੇ ਥਣ ਬਰਾਬਰ, ਅਗਲੇ ਬਰਾਬਰ। ਤੇ ਬਾਕੀ ਆਪਦੀ ਚੋ ਕੇ ਤਿੱਪ ਕੇ ਤਸੱਲੀ ਕਰਕੇ, ਹਾਂ ਕਿਉਂ ਤੁਸੀਂ ਪੈਸੇ ਲਾਉਣਾ, ਅਗਲਿਆਂ ਤੁਹਾਨੂੰ ਡੰਗਰ।
ਹਾਂ, ਤਸੱਲੀ ਕਰ ਲਓ ਜੀ, ਦੋ ਡੰਗ ਤਿੰਨ ਡੰਗ ਜਿੰਨਾ ਜਿੰਨਾ ਮਰਜ਼ੀ ਚੋ ਲਓ।
ਮੋਹਰਾ ਨਸਲ ਦੀ ਇੱਕ ਹੋਰ ਝੋਟੀ ਵੀਰ ਉਹਨਾਂ ਕੋਲ ਬਹੁਤ ਸ਼ਾਨਦਾਰ ਆ। ਫੇਸ ਕੁਆਲਿਟੀ ਦੇਖ ਸਕਦੇ ਤੇ ਸਿੰਗ ਪਤਲਾ ਇੱਕ ਖੁੱਲਾ ਹੈ। ਤੇ ਆਰਡਰ ਕੁਆਲਿਟੀ ਚੈੱਕ ਕਰੋ, ਚੰਗਾ ਪਿੱਠ ਪੂੜਾ, ਚੰਗੀ ਲੰਥ ਤੇ ਚੰਗੀ ਹਾਈਟ ਦੀ ਮਾਲਕ ਆ। ਲਾਇਆ ਬਾਈ। ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ। ਤੇ ਵੀ ਸ਼ੇਪ ਦੇ ਵਿੱਚ ਝੋਟੀ ਹੈ, ਨਿੱਕੀ ਵੱਖੀ ਵਾਲੀ। ਵੀ ਸ਼ੇਪ ਦੇ ਵਿੱਚ ਅੱਗੋਂ ਪਤਲੀ ਪਿੱਛੋਂ ਚੌੜੀ। ਤੇ ਆਰਡਰ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਪਿੱਠ ਪੂੜਾ ਬਹੁਤ ਸ਼ਾਨਦਾਰ। ਤੇ ਇੱਕ ਬਾਈ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਸਾਡਾ ਫਰਜ਼ ਆ ਪਸ਼ੂ ਦੇ ਵਿੱਚ ਜੋ ਵੀ ਹੈ ਤੁਹਾਨੂੰ ਦਿਖਾਉਣਾ, ਪਰ ਆਪਣੀ ਤਸੱਲੀ ਕਰਿਆ ਕਰੋ, ਆਣ ਕੇ ਚੋ ਕੇ ਤਿੱਪ ਕੇ। ਤੁਸੀਂ ਪੈਸੇ ਲਾਉਣੇ ਆ, ਅਗਲਿਆਂ ਤੁਹਾਨੂੰ ਡੰਗਰ ਦੇਣਾ, ਦੋਵੇਂ ਤਰ੍ਹਾਂ ਤਸੱਲੀ ਕਰਕੇ। ਤੇ ਥਣ ਦੀ ਕੁਆਲਿਟੀ ਵੀ ਦੇਖ ਸਕਦੇ ਦੋਸਤੋ ਤੁਸੀਂ, ਬਹੁਤ ਸੋਹਣਾ ਥਣ ਲੱਗਾ, ਕਿਉਂਕਿ ਚਵਾ ਦਾ ਥਣ ਤੋਂ ਹੀ ਬਣਦਾ ਡੰਗਰ, ਭਾਵੇਂ ਜਿੱਦਾਂ ਮਰਜ਼ੀ ਹੋਵੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਠੀਕ।
ਕਿੰਨਵਾਂ ਸੂਆ ਵੀਰ ਜੀ?
ਚੌਥਾ ਸੂਆ ਵੀਰ ਜੀ।
ਚੌਥਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ ਵੀਰ ਜੀ।
ਇਹ ਦੁੱਧ ਤੇ ਆ ਗਈ ਹੈ। ਕਿੰਨਾ ਦੁੱਧ ਤਿਆਰ ਆ?
ਹਾਂਜੀ, ਦੁੱਧ 15 ਲੀਟਰ ਵੀਰ ਜੀ।
ਐ ਮਿਣਵਾ।
ਹਾਂਜੀ ਪੂਰਾ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ 1.30 ਜੀ, 1.25 ਦੇ ਦਾਂਗੇ।
ਦੇਣ ਲੈਣ? ਨੰਬਰ ਦੱਸ ਦਿਓ।
97804 ਜੀ 70775।
ਹਾਂਜੀ ਠੀਕ। ਤੇ ਜ਼ਿਲ੍ਹਾ ਤੇ ਐਡਰੈਸ ਦੱਸ ਦਿਓ।
ਜ਼ਿਲ੍ਹਾ ਸੰਗਰੂਰ ਜੀ, ਪਿੰਡ ਬਾਦਸ਼ਾਹਪੁਰ ਜੀ।
ਤੇ ਪਿੰਡ? ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਚੰਗਾ ਸੋਹਣਾ ਕੱਦ ਕਾਠ, ਖੁੱਲਾ ਸਿੰਗ, ਪਤਲੀ ਬੂਥੀ ਤੇ ਬਲੈਕ ਅੱਖ ਤੇ ਜੈਡ ਬਲੈਕ ਸਾਰੀ। ਤੇ ਆਰਡਰ ਕੁਆਲਿਟੀ ਗਾਵਾਂ ਵਰਗੀ ਟਾਈਟ ਤੇ ਪਿੱਠ ਪੂੜਾ ਬਹੁਤ ਸੋਹਣਾ ਸ਼ਾਨਦਾਰ। ਲਾਇਓ ਜੀ। ਤੇ ਬਿਲਕੁਲ ਜੈਡ ਬਲੈਕ ਆ, ਨਿੱਕੀ ਵੱਖੀ ਦੇ ਵਿੱਚ ਝੋਟੀ ਆ। ਡੰਗਰ ਮੰਡੀ ਥੋੜਾ ਡਰਦਾ ਤਾਂ ਨਹੀਂ ਲੰਮਾ ਤੋਰੀਦਾ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਦੋਸਤੋ। ਤੇ ਥਣ ਵੇਖ ਲਓ ਬਹਿਣੀ ਵਾਲੇ ਪਾਸਿਓਂ ਬਹੁਤ ਸੋਹਣਾ ਥਣ ਲੱਗਾ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਤੇ ਵੇਖ ਕੱਦ ਕਾਠ ਵੀ ਸੋਹਣਾ ਝੋਟੀ ਦਾ, ਬੇਲ ਵੀ ਬਹੁਤ ਸੋਹਣੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂ, ਠੀਕ ਠਾਕ ਜੀ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 15 ਦਿਨ ਹੋ ਗਏ ਜੀ।
ਕਿੰਨਾ ਦੁੱਧ ਤਿਆਰ ਆ?
15 ਕੁ ਲੀਟਰ ਤਿਆਰ ਆ ਜੀ।
ਐ ਮਿਣਵਾ ਵਧੂ ਆ ਜੀ?
ਹਾਂ, ਕੰਡੇ ਵਾਲਾ, ਕੰਡੇ ਵਾਲਾ, ਹਾਂ ਜੀ, ਵਧੂਗਾ।
ਠੀਕ। ਕੀ ਡਿਮਾਂਡ ਕਰਦੇ ਹੋ?
1.30 ਕਰਦੇ ਆ।
ਇੱਕ ਤੀਹ।
ਹਾਂ ਜੀ।
ਦੇਣ ਲੈਣ?
1.25 ਦੀ ਦੇ ਦਾਂਗੇ।
ਨੰਬਰ ਦੱਸ ਦਿਓ।
73472699।
ਠੀਕ ਹੈ। ਤੇ ਜ਼ਿਲ੍ਹਾ ਕਿਹੜਾ ਆਪਣਾ ਪਿੰਡ?
ਪਿੰਡ ਆਪਣਾ ਬਰਨਾਲੇ ਕੰਨੀ ਹੈ ਜੀ, ਬਾਦਸ਼ਾਹਪੁਰ ਪਿੰਡ ਜੀ।
ਅੱਛਾ ਠੀਕ ਹੈ, ਠੀਕ ਹੈ ਜੀ।
ਹਾਂ, ਜ਼ਿਲ੍ਹਾ ਸੰਗਰੂਰ ਜੀ।
ਬਹੁਤ ਸ਼ਾਨਦਾਰ ਝੋਟੀ ਆ, ਬਾਈ ਨਾਲ ਸੰਪਰਕ ਕਰ ਲਓ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਦੇ ਆਰਡਰ ਕੁਆਲਿਟੀ ਜਿਸ ਤਰ੍ਹਾਂ ਗਾਂ ਦਾ ਪਿੱਛੇ ਹੁੰਦਾ ਨਾ ਅੱਧੇ ਫੁੱਟ ਨੂੰ ਆਇਆ, ਇਸ ਤਰ੍ਹਾਂ ਆਰਡਰ ਕੁਆਲਿਟੀ ਆ। ਤੇ ਥਣ ਦੀ ਕੁਆਲਿਟੀ ਦੇਖ ਲਓ ਤੁਸੀਂ, ਅਗਲੇ ਬੰਨੇ ਵੀ ਚੱਡਾ ਪੂਰਾ ਤੇ ਬੈਕ ਸਾਈਡ ਤੇ ਵੀ। ਕੱਦ ਮੀਡੀਅਮ ਆ, ਹਾਈਟ ਸੋਹਣੀ, ਪਿੱਠ ਪੂੜਾ ਸੋਹਣਾ ਤੇ ਫੇਸ ਕੁਆਲਿਟੀ। ਲਾਇਓ ਜੀ।
ਐਨੂੰ ਕਰ। ਅਜੇ ਮੈਨੂੰ ਲੱਗਦਾ ਵੀ ਬਾਈ ਉਹ ਪੁੱਛਾਂਗੇ, ਦੋਂਦੀ ਨਹੀਂ ਝੋਟੀ, ਕੋਈ ਲੱਗਦਾ ਨਹੀਂ ਕਿ ਇੰਨੀ ਉਮਰ ਹੋਵੇ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ। ਲਾਇਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਪਤਲਾ ਫੇਸ ਤੇ ਪਤਲਾ ਸਿੰਗ ਤੇ ਬਲੈਕ ਵੀ ਸ਼ੇਪ ਦੇ ਵਿੱਚ ਝੋਟੀ, ਨਿੱਕੀ ਵੱਖੀ ਦੇ ਵਿੱਚ ਜਿਹਨੂੰ ਕਹਿੰਦੇ। ਆਰਡਰ ਕੁਆਲਿਟੀ ਵੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ। ਤੇ ਕਰਦੇ ਆ ਬਾਪੂ ਜੀ ਨਾਲ ਗੱਲ ਕਿੰਨੇ ਸੂਏ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਕਿੰਨਵਾਂ ਸੂਆ ਜੀ?
ਪਹਿਲਾ ਸੂਆ ਜੀ।
ਮੂੰਹ ਕਿੱਦਾਂ ਜੀ?
ਚਾਰ ਦੰਦ ਆ ਜੀ।
ਚਾਰ ਦੰਦ ਦਾ, ਜਵਾਨ ਹੁੰਦੇ ਨਾ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਜੀ, ਚਾਰ। ਅੱਜ ਛੇਵਾਂ ਦੇਣਾ ਜੀ।
ਛੇਵਾਂ ਦਿਨ।
ਹਾਂ ਜੀ।
ਕਿੰਨਾ ਦੁੱਧ ਤਿਆਰ ਆ?
ਇਸ ਟਾਈਮ 10 ਕਿਲੋ ਤਿਆਰ ਆ ਜੀ।
ਕਿੰਨਾ ਜੀ?
10 ਲੀਟਰ ਤਿਆਰ ਆ ਜੀ।
ਐ ਮਿਣਵਾ ਕੰਡੇ।
ਹਾਂ, ਮਿਣ ਜਮਾ।
ਕੀ ਡਿਮਾਂਡ ਕਰਦੇ ਹੋ?
1.25 ਲੱਖ ਜੀ।
ਦੇਣ ਲੈਣ
ਦੇਣਾ ਇੱਕ 15 ਦੀ।
1.15। ਨੰਬਰ ਦੱਸ ਦਿਓ ਜੀ।
ਹਾਂਜੀ।
9458 09496।
ਹਾਂਜੀ, ਠੀਕ ਹੈ ਜੀ। ਮੋਹਰਾ ਨਸਲ ਦੀ ਮੱਝ ਆ ਵੀਰ ਕੋਲ, ਚੈੱਕ ਕਰੋ ਤੁਸੀਂ ਆਰਡਰ ਕੁਆਲਿਟੀ ਤੇ ਪਿੱਠ ਪੁੜਾ। ਹਾਈਟ ਮੀਡੀਅਮ ਆ ਤੇ ਪਰ ਪਿੱਠ ਪੁੜਾ ਲੰਥ ਬਹੁਤ ਚੌੜੀ। ਐਨੂੰ ਲੈ ਇਹਨੂੰ ਇਧਰੋਂ ਸੂਰਜ ਪੈਂਦਾ। ਤੇ ਚੰਗੀ ਸੋਹਣੀ ਰਾਜੀ ਸਾਂਭੀ ਹੋਈ ਝੋਟੀ ਦੇਖ ਸਕਦੇ ਹੋ ਤੁਸੀਂ। ਪਿੱਠ ਪੂੜਾ ਰਾਜੀ ਬਹੁਤ ਸੋਹਣੀ, ਹਾਈਟ ਘੱਟ, ਲੰਥ ਬਹੁਤ ਸੋਹਣੀ। ਲਾਇਓ ਜੀ, ਫੇਸ ਕੁਆਲਿਟੀ ਜੈਡ ਬਲੈਕ ਆ ਬਿਲਕੁਲ। ਬੰਦ ਬੰਦ ਬੰਦ। ਪੂਛ ਤੇ ਥੋੜਾ ਜਿਹਾ ਚਿੱਟਾ ਨਿਸ਼ਾਨਾ, ਬਾਕੀ ਸਾਰੀ ਜੈਡ ਬਲੈਕ ਆ। ਤੇ ਚੰਗੀ ਸੋਹਣੀ ਸੰਭੀ ਹੋਈ ਝੋਟੀ ਆ। ਥਣਾ ਦੀ ਕੁਆਲਿਟੀ ਵੀ ਤੁਹਾਨੂੰ ਵਿਖਾ ਦਿੰਦੇ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਾਕੀ ਕਰਦੇ ਬਾਈ ਨਾਲ ਗੱਲ। ਜੈਡ ਬਲੈਕ, ਰਿੰਗ ਸਿੰਗ, ਬਲੈਕ ਅੱਖ ਤੇ ਪੋਲੀ ਪਿੰਡੇ ਦੀ ਦੋਸਤੋ ਦੇਖ ਸਕਦੇ ਹੋ ਤੁਸੀਂ। ਤੇ ਚੰਗੀ ਸੋਹਣੀ ਸੰਭੀ ਹੋਈ ਆ, ਹਾਈਟ ਘੱਟ ਆ, ਲੰਥ ਸੋਹਣੀ ਆ ਤੇ ਪਿੱਠ ਪੁੜਾ ਬਹੁਤ ਚੌੜਾ। ਤੇ ਕਿੰਨਵਾਂ ਸੂਆ ਬਾਈ ਇਹ?
ਤੀਜਾ ਸੂਆ ਬਾਈ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਮਹੀਨਾ ਬਾਈ।
ਕਿੰਨਾ ਦੁੱਧ ਤਿਆਰ ਆ?
ਦੁੱਧ ਹੈ 15 ਕਿਲੋ ਤਿਆਰ।
ਕੰਡੇ ਵਾਲਾ ਮਿਣਵਾ।
ਹਾਂ, ਮੈਂ ਮੰਨਦਾ।
ਤੇ ਕੀ ਰੇਟ ਕਰਦੇ ਇਹਦਾ?
ਇਹਦਾ 1.5 ਲੱਖ ਬਾਈ।
ਮਾਨਤਾਨ ਨੰਬਰ ਦੱਸ ਦਿਓ।
ਹੋ ਜੂਗਾ ਮਾਨ ਤਾਂ। 73 40 96 48 ਤੇ।
ਠੀਕ ਹੈ। ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਝੋਟੀ ਕਰੋ ਚੈੱਕ, ਆਰਡਰ ਕੁਆਲਿਟੀ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾਉਣੇ ਆ। ਝੋਟੀ ਆ, ਮੈਨੂੰ ਝੋਟੀ ਲੱਗਦੀ ਹੈ, ਬਾਕੀ ਬਾਈ ਹੁਣਾਂ ਕਾ ਲੱਗਾ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਚਾਰੇ ਪੈਰ, ਥਣ, ਪੂਛ, ਸੂਹ ਤੇ ਨਿਸ਼ਾਨ ਨਹੀਂ ਲੱਗਦਾ ਹੈਗਾ। ਤੇ ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਸ਼ਾਨਦਾਰ। ਲਾਇਓ ਜੀ, ਚੰਗਾ ਸੋਹਣਾ ਪਿੱਠ ਪੁੜਾ ਤੇ ਚੰਗੀ ਰਾਜੀ ਝੋਟੀ। ਬੰਦ ਲੈ ਲੈ ਬੰਦ, ਬਹੁਤ ਸੋਹਣੀ ਝੋਟੀ।
ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ, ਦੇਖ ਸਕਦੇ ਤੁਸੀਂ। ਥਣ ਵੀ ਬਹੁਤ ਸੋਹਣਾ ਆ, ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਹੋ ਦੋਸਤੋ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਈ 15 ਦਿਨ ਹੋ ਗਏ।
15 ਦਿਨ। ਤੇ ਮੂੰਹੋਂ ਕਿੱਦਾਂ ਜੀ?
ਨੀਲੀ ਰਾਵੀ ਹੈ।
ਨੀਲੀ ਨਹੀਂ, ਉਦਾਂ ਮੰਨ ਲਾ ਵੀ ਕਿੰਨੇ ਚਿਰ ਦੀ ਇਹ ਦੰਦ?
ਇਹ 4 ਸਾਲਾਂ ਦੀ ਹੈ, ਕੱਟੀ ਹੈ।
4 ਸਾਲਾਂ ਕੱਟੀ, ਪਹਿਲੇ ਸੂਏ ਸੂਈ।
ਹਾਂ, ਚੌਗੀ ਹੈ। ਹਾਂ, ਪਹਿਲੇ ਸੂਏ।
ਠੀਕ ਹੈ। ਕੀ ਇਹ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ 12 ਕਿਲੋ ਦੁੱਧ ਤਿਆਰ।
ਐ ਮਿਣਵਾ ਘੰਟੇ ਵਾਲਾ।
ਹਾਂ,
ਠੀਕ। ਕੀ ਡਿਮਾਂਡ ਕਰਦੇ?
ਇਹਦਾ 140
ਦੇਣ ਲੈਣ?
ਕਰ ਲਾਂਗੇ।
ਠੀਕ ਹੈ, ਨੰਬਰ ਦੱਸ ਦਿਓ।
73 40 96 48 23।
ਹਾਂ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਚੈੱਕ ਕਰੋ ਕੱਦ ਕਾਠ, ਬਣਤਰ ਬੋਡੀ ਦੀ ਚੈੱਕ ਕਰੋ ਤੁਸੀਂ, ਲਾਇਆ ਫੇਸ ਕੁਆਲਿਟੀ ਚੈੱਕ ਕਰੋ, ਖੂਬਸੂਰਤ। ਪਰ ਜਿਸ ਤਰ੍ਹਾਂ ਆਖ ਦਿੰਦੇ ਨਾ ਚੰਗੀ ਚੀਜ਼ ਨੂੰ ਨਜ਼ਰ ਲੱਗ ਜਾਂਦੀ ਆ, ਇਹਨੂੰ ਵੀ ਨਜ਼ਰ ਲੱਗ ਗਈ ਇੱਕ। ਸੂਣ ਤੋਂ ਬਾਅਦ ਵੀਰਾਂ ਦਾ ਵੀ ਇੱਕ ਥਾਂ ਦੇ ਵਿੱਚ ਨਾ ਤਿਲ ਪੈ ਗਈ। ਬੰਦ ਬੰਦ ਬੰਦ। ਬਾਕੀ ਕਿਸੇ ਗੱਲੋਂ ਝੋਟੀ ਕੁਸੀ ਨਹੀਂ, ਇਹ ਨਜ਼ਰ ਜਿਹਨੂੰ ਕਹਿੰਦੇ ਆ ਨਾ, ਨਜ਼ਰ ਲੱਗਣ ਵਾਲੀ ਉਹ ਗੱਲ ਹੋਈ ਆ। ਕੱਦ ਵੇਖ ਲਓ, ਮੂੰਹੋਂ ਦੋ ਦੰਦ ਆ, ਕੱਦ ਵੇਖ ਲਓ ਬਾਈ ਦਾ ਤੇ ਝੋਟੀ ਦਾ। ਤੇ ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵੀ ਵਿਖਾ ਦਿੰਦੇ। ਥਣ ਕਿਹੜਾ ਜੀ ਆ? ਮਗਰਲਾ, ਬਹਿਣੀ ਵਾਲਾ ਮਗਰਲਾ।
ਹਾਂ, ਮੰਗ
ਇਹ ਸੂਣ ਤੋਂ ਬਾਅਦ ਹੋਇਆ,
ਭਲਜੀ ਪੱਕ ਗਈ ਯਾਰ, ਭਲਜੀ ਤੋਂ ਬਾਅਦ ਥਣ ਹੋ
ਸਖਤ ਹੋ ਗਿਆ। ਓਹੋ, ਦੰਦ ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹ?
ਸੂਈ ਨੂੰ ਹੋ ਗਏ ਮੇਰੇ ਹਿਸਾਬ ਨਾਲ 1 ਮਹੀਨਾ 20 ਕੁ ਦਿਨ ਬਾਈ।
1 ਮਹੀਨਾ 20 ਦਿਨ। ਠੀਕ ਆ ਵੀ ਜੋ ਜਾਇਜ਼ ਆ, ਬਾਕੀ ਕੋਈ ਸ਼ੱਕ ਨਹੀਂ, ਇਹਨੂੰ ਨਜ਼ਰ ਹੀ ਲੱਗ ਗਈ ਬਈ, ਹੋਰ ਨਹੀਂ ਗੱਲ ਕੋਈ ਹੋਇਆ।
ਹਾਂ, ਐਵੇਂ ਗੱਪ ਮਾਰਨਾ ਦੇ ਸਕਦੇ ਹਾਂ।
ਤੇ ਕਿੰਨਾ ਦੁੱਧ ਹੋਣਾ?
ਦੁੱਧ ਇਸ ਟਾਈਮ 10 ਕਿਲੋ ਆ ਬਾਈ, ਗੱਪ ਮਾਰਨ ਨੂੰ ਐਵੇਂ।
10 ਕਿਲੋ। ਮੇਨ ਥਾਣੀ ਕੋ ਮਾਰਿਆ ਗਿਆ ਤੇ 3-4 ਲੀਟਰ ਦੁੱਧ ਦਾ ਫਰਕ ਪੈ ਗਿਆ।
ਹਾਂ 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 ਹਾਂ,
ਕੀ ਡਿਮਾਂਡ ਕਰਦੇ ਹੋ
ਮੁੱਲ ਤਾਂ ਲੱਖ ਕਰਦੇ ਬਾਈ,
ਤੇ ਲੈਣ ਦੇਣ ਕਿੱਥੇ ਕੁ ਹੋਊਗਾ?
ਕੋਈ ਨਾ ਕਰ ਲਾਂਗੇ ਜੇ ਕੋਈ ਹੋਇਆ ਹੈ।
ਨੰਬਰ ਦੱਸ ਦਿਓ ਨੰਬਰ।
ਨੰਬਰ 7986335712।
ਠੀਕ ਹੈ ਜੀ।